ਨਰੇਗਾ ਜੀ ਆਰ ਐਸ ਨਰੇਗਾ ਸੈਕਟਰੀ। ਮੇਰੀ ਬਦਲੀ ਇੱਕ ਸਾਲ ਪਹਿਲਾਂ ਮੇਰੇ ਘਰ ਤੋਂ ਸੱਤਰ ਮੀਟਰ ਰਮਦਾਸ ਵਿਖੇ ਕੀਤੀ ਗਈ ਸੀ। ਮੈਂ ਅਟਾਰੀ ਬਲਾਕ 'ਚ ਆਪਣੇ ਕੰਮ ਕਰ ਰਿਹਾ ਸੀ ਨਰੇਗਾ ਦਾ। ਮੇਰੀ ਗਲਤੀ ਸਿਰਫ ਇੰਨੀ ਸੀ ਕਿ ਮੇਰੇ ਰਿਸ਼ਤੇਦਾਰਾਂ ਵਿੱਚ ਡੈ ਕਿਸੇ ਦੀ ਮੌਤ ਹੋ ਗਈ ਸੀ ਅਤੇ ਮੈਂ ਉੱਥੇ ਚਲਾ ਗਿਆ ਸੀ ਅਤੇ ਮੇਰੀ ਇਹਨਾਂ ਨੇ ਡਿਊਟੀ ਲਾਈ ਸੀ ਕਿ ਤੁਸੀਂ ਕਿਸੇ ਦਿੱਲੀ ਤੋਂ ਕੋਈ ਟੀਮ ਆਈ ਆ, ਸਾਡੇ ਗੈਸਟ ਆਏ ਆ, ਹਰਸਿਮਰਨ ਮੈਡਮ ਦੇ ਗੈਸਟ ਆਏ ਆ, ਉਹਨਾਂ ਨੂੰ ਰਿਸੀਵ ਕਰਨਾ ਵਾ। ਠੀਕ ਹੈ ਜੀ। ਮੈਂ ਉੱਥੇ ਡੈਥ 'ਤੇ ਚਲ ਗਿਆ, ਮੌਤ 'ਤੇ ਚਲ ਗਿਆ ਅਤੇ ਮੈਂ ਆਪਣੇ ਸਾਥੀਆਂ ਗੁਰਦੇਵ ਅਤੇ ਗੁਰਬਿੰਦਰ ਨੂੰ ਕਹਿ ਦਿੱਤਾ ਕਿ ਮੇਰੇ ਜਿਹੜੀ ਡਿਊਟੀ ਲੱਗੀ ਆ ਉਹ ਤੁਸੀਂ ਨਿਭਾ ਦਿਓ ਮੇਰੀ ਜਗ੍ਹਾ 'ਤੇ। ਉਹ ਨਿਭਾ ਵੀ ਦਿੱਤੀ ਉਹਨਾਂ ਨੇ, ਉਹ ਆ ਗਏ ਉਸ ਵਕਤ। ਮੈਂ ਸੁਲਤਾਨਪੁਰ ਲੋਧੀ ਵਿਖੇ ਗਿਆ ਸੀ, ਜਿੱਥੇ ਮੇਰੇ ਰਿਸ਼ਤੇਦਾਰਾਂ ਦੀ ਡੈਥ ਹੋਈ ਸੀ। ਬਾਅਦ ਵਿੱਚ ਮੈਨੂੰ ਹਰਸਿਮਰਤ ਮੈਡਮ ਦਾ ਫੋਨ ਜਾਂਦਾ ਕਿ ਤੂੰ ਕਿੱਥੇ ਆ? ਮੈਂ ਇਹਨਾਂ ਨੂੰ ਕਿਹਾ ਕਿ ਮੈਂ ਮੇਰੇ ਰਿਸ਼ਤੇਦਾਰਾਂ ਦੀ ਮੌਤ ਹੋ ਗਈ, ਮੈਂ ਉੱਥੇ ਗਿਆ ਵਾਂ। ਠੀਕ ਹੈ ਜੀ। ਇਹਨਾਂ ਨੇ ਕਿਹਾ ਕਿ ਤੂੰ ਤੇਰੀ ਜਿਹੜੀ ਡਿਊਟੀ ਲਾਈ ਸੀ, ਤੂੰ ਉੱਥੇ ਕਿਉਂ ਨਹੀਂ ਪਹੁੰਚਿਆ? ਮੈਂ ਕਿਹਾ ਜੀ ਮੇਰੇ ਰਿਸ਼ਤੇਦਾਰਾਂ ਦੀ ਅਚਨਚੇਤ ਮੌਤ ਹੋ ਗਈ ਸੀ, ਮੈਂ ਇਸ ਕਰਕੇ ਉੱਥੇ ਚਲਾ ਗਿਆ ਵਾਂ ਅਤੇ ਇਸ ਕਰਕੇ ਮੈਂ ਗੁਰਦੇਵ ਅਤੇ ਗੁਰਬਿੰਦਰ ਨੂੰ ਕਹਿ ਦਿੱਤਾ ਵਾ ਅਤੇ ਉਹ ਉਹਨਾਂ ਨੂੰ ਰਿਸੀਵ ਕਰ ਲੈਣਗੇ ਜਿਹੜੇ ਤੁਹਾਡੇ ਗੈਸਟ ਆਏ ਆ। ਠੀਕ ਹੈ ਜੀ। ਉਹਨਾਂ ਨੇ ਕਿਹਾ ਕਿ ਨਹੀਂ, ਤੂੰ ਆਪਣੀ ਡਿਊਟੀ 'ਤੇ ਪਹੁੰਚਿਆ ਨਾ ਨਹੀਂ ਪਹੁੰਚਿਆ, ਇਸ ਇਹ ਹੁਣ ਨਹੀਂ ਪਹੁੰਚਿਆ, ਤੂੰ ਹੁਣ ਵੇਖੀ ਇਹਦਾ ਖਮਿਆਜਾ ਤੈਨੂੰ ਕੀ ਭੁਗਤਣਾ ਪਏਗਾ। ਠੀਕ ਹੈ ਜੀ। ਬਾਅਦ ਵਿੱਚ ਮੈਂ ਕੀ ਕੀਤਾ, ਮੈਂ ਇਸ ਖਮਿਆਜੇ ਤੋਂ ਡਰਦਾ, ਇਹਨਾਂ ਨੇ ਜਿਹੜੀ ਮੈਨੂੰ ਧਮਕੀ ਦਿੱਤੀ ਕਿ ਖਮਿਆਜਾ ਤੂੰ ਵੇਖੀ ਕੀ ਭੁਗਤੇਗਾ, ਮੈਂ ਉਸ ਤੋਂ ਡਰਦਾ ਮੇਰੇ ਘਰ ਤੋਂ ਅੰਮ੍ਰਿਤਸਰ ਤੋਂ ਮੇਰੇ ਸੁਲਤਾਨਪੁਰ ਲੋਧੀ ਦਾ ਢਾਈ ਘੰਟੇ ਦਾ ਰਸਤਾ ਹੈ, ਜਿਹਦੇ ਵਿੱਚ ਮੈਂ ਡੇਢ ਸਵਾ ਘੰਟੇ ਵਿੱਚ ਮੈਂ ਜਿੱਥੇ ਬੰ ਉਹਨਾਂ ਦੇ ਗੈਸਟ ਖੜ੍ਹੇ ਸੀ, ਮੈਂ ਉੱਥੋਂ ਤੱਕ ਗੱਡੀ 'ਤੇ ਪਹੁੰਚਿਆ। ਮੇਰੀ ਗੱਡੀ ਵੀ ਬਾਲਾ ਮਾਰ ਗਈ ਅਤੇ ਗੁਰਬਿੰਦਰ ਗੁਰਦੇਵ ਹੁਣੀ ਉੱਥੇ ਖੜ੍ਹੇ ਸੀ। ਫਿਰ ਉਹਨਾਂ ਉਹਨਾਂ ਤੋਂ ਪਹਿਲਾਂ ਮੈਂ ਜਿਹੜੇ ਗੈਸਟ ਆਏ ਸੀ ਉਹਨਾਂ ਨੂੰ ਰਿਸੀਵ ਕਰ ਲਿਆ, ਉਹਨਾਂ ਨੂੰ ਚਾਹ ਪਾਣੀ ਵੀ ਆਪਣੇ ਪੈਸਿਆਂ ਦਾ ਪਿਆਇਆ, ਹੋਟਲ ਤੋਂ ਪਿਆਇਆ। ਬਾਅਦ ਵਿੱਚ ਇਹਨਾਂ ਨੇ ਫਿਰ ਵੀ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਮੈਂ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਉੱਥੇ ਆ ਗਿਆ। ਇੰਨਾ ਕੁਛ ਹੋਣ ਦੀ ਬਦਲੀ ਤੁਰੰਤ ਹੀ ਪੰਜਾਂ ਦੇ ਵਿੱਚ ਅਟਾਰੀ ਤੋਂ ਰਮਦਾਸ ਵਿਖੇ ਕਰ ਦਿੱਤੀ ਅਤੇ ਪੰਜਾਂ ਮਿੰਟ 'ਚ ਹੀ ਮੈਨੂੰ ਫਾਰਗ ਕਰਤਾ ਆਈ ਤੋਂ ਕਿ ਤੂੰ ਸ ਆਪਣਾ ਸਵੇਰੇ ਜਾ ਕੇ ਉੱਥੇ ਜੁਆਇਨ ਕਰ। ਮੈਂ ਉੱਥੇ ਅੱਠ ਮਹੀਨੇ ਲਾਏ, ਪਰ ਮੈਨੂੰ ਉੱਥੇ ਬਹੁਤ ਮੁਸ਼ਕਿਲਾਂ ਆਉਂਦੀਆਂ ਸੀ ਆਉਣ ਜਾਣ ਵਿੱਚ ਵੀ। ਇੱਕ ਮੇਰੇ ਪਿਤਾ ਜੀ ਬਿਮਾਰ ਨੇ, ਇਸ ਕਰਕੇ ਮੈਨੂੰ ਉੱਥੇ ਮੁਸ਼ਕਿਲ ਆਉਂਦੀ। ਮੈਂ ਇਹਨਾਂ ਨੂੰ ਰਿਕੁਐਸਟ ਕੀਤੀ, ਮੈਂ ਆਪਣੀ ਬਦਲੀ ਕਿਸੇ ਨੂੰ ਕਹਿ ਕੇ ਹਰਸ਼ਿਸ਼ ਨੇ ਵਿਖੇ ਕਰਵਾ ਲਈ ਬਲਾਕ 'ਚ। ਮੈਂ ਵੀਹ ਕੁ ਦਿਨ ਲਾਏ ਆ। ਉਸ ਤੋਂ ਬਾਅਦ ਇਹਨਾਂ ਨੇ ਮੇਰੀ ਬਦਲੀ ਫਿਰ ਤਿੰਨ ਚਾਰ ਦਿਨ ਤੋਂ ਕਰ ਦਿੱਤੀ ਇਹਨਾਂ ਨੇ ਰਮਦਾਸ ਬਲਾਕ ਵਿੱਚ। ਮੈਂ ਇਹਨਾਂ ਨੂੰ ਬਹੁਤ ਜ਼ਿਆਦੀਆਂ ਮਿੰਨਤਾਂ ਕੀਤੀਆਂ, ਰਿਕੁਐਸਟਾਂ ਕੀਤੀਆਂ, ਹੱਥ ਵੀ ਜੋੜੇ ਕਿ ਮੇਰੀ ਬਦਲੀ ਉੱਥੇ ਨਾ ਕਰੋ, ਮੇਰੇ ਪਿਤਾ ਜੀ ਬਿਮਾਰ ਨੇ, ਇੱਥੋਂ ਮੈਂ ਲਾਗੋਂ ਜੇ ਕਿਤੇ ਉਹਨਾਂ ਨੂੰ ਕੋਈ ਢਿੱਲ ਮੱਠ ਹੋਵੇ ਤਾਂ ਮੈਂ ਉਹਨਾਂ ਨੂੰ ਜਾ ਕੇ ਵੇਖ ਸਕਦਾ ਵਾਂ। ਪਰ ਇਹ ਇਹਨਾਂ ਨੇ ਮੇਰੀ ਇੱਕ ਨਹੀਂ ਮੰਨੀ ਅਤੇ ਇਹਨਾਂ ਨੇ ਅੱਜ ਮੈਨੂੰ ਜ਼ਬਰਦਸਤੀ ਹੀ ਇੱਥੋਂ ਰਿਲੀਵ ਕੀਤਾ ਅਤੇ ਮੈਨੂੰ ਗਾਲ ਮੰਦਾ ਕਰਕੇ ਉੱਥੇ ਜੁਆਇਨ ਕਰਨ ਲਈ ਕਿਹਾ। ਮੈਂ ਉੱਥੇ ਜੁਆਇਨ ਕਰਨ ਲਈ ਕਿਹਾ, ਮੈਨੂੰ ਵੀ ਰਮਦਾਸ ਵਾਲੇ ਬੀ ਡੀ ਓ ਸਾਹਿਬ ਦਾ ਬਹੁਤ ਵਾਰੀ ਫੋਨ ਆਇਆ ਕਿ ਦਿਲਬਾਗ ਆਣ ਕੇ ਜੁਆਇਨ ਕਰ, ਜੁਆਇਨ ਕਰ। ਮੈਨੂੰ ਘੱਟੋ ਘੱਟ ਅੱਜ ਪੰਜ ਫੋਨ ਆ ਗਏ ਬੀ ਡੀ ਓ ਸਾਹਿਬ ਦੇ ਕਿ ਆਣ ਕੇ ਜੁਆਇਨ ਕਰ। ਮੈਂ ਜੁਆਇਨ ਕਰਨ ਗਿਆ ਸੀ, ਦਫ਼ਤਰ ਦੇ ਵਿੱਚ ਬੈਠਾ ਸੀ, ਏ ਡੀ ਸੀ ਮੈਡਮ ਦਾ, ਪਰਮਜੀਤ ਕੌਰ ਦਾ ਬੀ ਡੀ ਓ ਸਾਹਿਬ ਨੂੰ ਫੋਨ ਆਉਂਦਾ ਵਾ ਵੀ ਕੁੱਤਾ ਕੰਜਰ ਹਰਾਮਜ਼ਾਦਾ ਜੁਆਇਨ ਕਰਕੇ ਗਿਆ ਵਾ ਕਿ ਨਹੀਂ ਗਿਆ, ਉਹ ਕੁੱਤਾ ਆਇਆ ਕਿ ਨਹੀਂ ਆਇਆ। ਇਸ ਤੋਂ ਇਲਾਵਾ ਬਹੁਤ ਉਹਨਾਂ ਨੇ ਗਾਲ ਮੰਦਾ ਮੇਰੇ ਨਾਲ ਉਹਨਾਂ ਉਹਨਾਂ ਦੇ ਫੋਨ 'ਤੇ ਕੀਤਾ। ਫੋਨ ਉਹਨਾਂ ਦਾ ਬੀ ਡੀ ਓ ਸਾਹਿਬ ਦਾ ਹੈਂਡ ਫਰੀ ਸੀ ਅਤੇ ਇਹਨਾਂ ਨੇ ਬਹੁਤ ਹੀ ਜ਼ਿਆਦਾ ਮੈਨੂੰ ਹਰਾਸਮੈਂਟ ਕੀਤਾ ਵਾ। ਪਿਛਲੇ ਸਾਲ ਤੋਂ ਅੱਜ ਤੱਕ ਬਹੁਤ ਜ਼ਿਆਦਾ ਹਰਾਸਮੈਂਟ ਕੀਤਾ ਵਾ ਕਿ ਮੈਂ ਆਪਣੀ ਇਹਨਾਂ ਨੇ ਫਿਰ ਮੈਨੂੰ ਹਰ ਆਪਣਾ ਹਰਸਿਮਰਤ ਮੈਡਮ, ਜਿਹੜਾ ਵੀ ਅੱਜ ਦੀ ਤੱਕ ਜੋ ਵੀ ਮੇਰੇ ਨਾਲ ਹੋਇਆ, ਇਹਦੇ ਜ਼ਿੰਮੇਵਾਰ ਹਰਸਿਮਰਤ ਮੈਡਮ, ਏ ਡੀ ਸੀ ਮੈਡਮ ਅਤੇ ਧਾਰੀਵਾਲ ਮੰਤਰੀ ਦੇ ਜਿਹੜੇ ਨੂੰਹ ਆ ਅਮਨ ਮੈਡਮ, ਇਹ ਜ਼ਿੰਮੇਵਾਰ ਹੋਣਗੇ, ਕਿਉਂਕਿ ਮੈਂ ਇੰਨਾ ਤੰਗ ਆ ਚੁੱਕਾ ਵਾਂ। ਇਹਨਾਂ ਨੇ ਮੈਨੂੰ ਇੰਨੀਆਂ ਜ਼ਿਆਦੀਆਂ ਧਮਕੀਆਂ ਦਿੱਤੀਆਂ ਵਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕੀ ਕੀ ਇਹਨਾਂ ਨੇ ਮੈਨੂੰ ਧਮਕੀਆਂ ਦਿੱਤਾ ਵਾ ਦਿੱਤੀਆਂ ਵਾ। ਜੇ ਮੇਰੇ 'ਤੇ ਨਹੀਂ ਯਕੀਨ ਤੁਹਾਨੂੰ, ਦੋ ਵੱਜ ਕੇ ਚਾਲੀ ਮਿੰਟ ਤੋਂ ਲੈ ਕੇ ਦੋ ਵੱਜ ਕੇ ਪੰਜਾਹ ਮਿੰਟ ਤੱਕ ਵੀਡੀਓ ਮੈਡਮ ਦਾ ਫੋਨ ਦੀ ਰਿਕਾਰਡਿੰਗ ਕਢਾ ਲਈ ਜਾਵੇ ਅਤੇ ਉਹ ਤੋਂ ਸੁਣਿਆ ਜਾਵੇ ਕੀ ਕੀ ਏ ਡੀ ਸੀ ਮੈਡਮ ਨੇ ਗਾਲਾਂ ਕੱਢੀਆਂ ਵਾ, ਕੀ ਕੀ ਗੱਲਾਂ ਕੀਤੀਆਂ, ਕੀ ਕੀ ਮੈਨੂੰ ਧਮਕੀਆਂ ਦਿੱਤੀਆਂ ਵਾ ਅਤੇ ਮੈਨੂੰ ਨੌਕਰੀ ਤੋਂ ਕੱਢਣ ਦੀਆਂ ਧਮਕੀਆਂ ਦਿੱਤੀਆਂ, ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਵੀ ਇਹ ਹਰਾਮਜ਼ਾਦਾ ਕੁੱਤਾ ਇੱਦਾਂ ਕਰਦਾ ਵਾ। ਮੈਂ ਕੀ ਕੀਤਾ, ਮੈਨੂੰ ਦੱਸੋ ਵੀ ਮੈਂ ਮੈਨੂੰ ਦੱਸਿਆ ਜਾਵੇ ਕਿ ਮੈਂ ਕੀ ਕੀਤਾ। ਮੈਂ ਜੇ ਮੈਂ ਨੌਕਰੀ ਕਰਦਾ ਵਾਂ ਤਾਂ ਆਪਣੇ ਪਰਿਵਾਰ ਪਾਲਣ ਲਈ ਕਰਦਾ ਵਾਂ। ਜੇ ਮੈਂ ਨੌਕਰੀ ਕਰਦਾ ਵਾਂ, ਆਪਣੇ ਮਾਂ ਪਿਓ ਦੇ ਬੱਚਿਆਂ ਵਾਸਤੇ ਹੀ ਕਰਦਾ। ਜੇ ਮੇਰਾ ਪਿਓ ਘਰ ਬਿਮਾਰ ਆ, ਜੇ ਉਹੀ ਨਾ ਬਚਿਆ ਤਾਂ ਮੈਂ ਨੌਕਰੀ ਨੂੰ ਕੀ ਕਰਾਂਗਾ? ਇਹਨਾਂ ਨੇ ਮੈਨੂੰ ਇੰਨਾ ਅੱਜ ਹਰਾਸਮੈਂਟ ਕੀਤਾ, ਇੰਨਾ ਮੈਨੂੰ ਹਰਾਸਮੈਂਟ ਕੀਤਾ ਕਿ ਮੈਂ ਅੱਜ ਮਰਨ ਕਿਨਾਰੇ ਪਿਆ ਵਾਂ। ਅੱਜ ਮੈਂ ਆਪਣੇ ਜੀਵਨ ਦੀ ਲੀਲਾ ਖਤਮ ਕਰਨ ਜਾ ਰਿਹਾ ਵਾਂ ਅਤੇ ਇਸ ਦੇ ਜ਼ਿੰਮੇਵਾਰ ਹਰਸਿਮਰਤ ਮੈਡਮ, ਧਾਰੀਵਾਲ ਮੰਤਰੀ ਦੇ ਨੂੰਹ ਮੈਡਮ ਅਮਨ ਅਤੇ ਏ ਡੀ ਸੀ ਮੈਡਮ ਪਰਮਜੀਤ ਕੌਰ ਹੋਣਗੇ। ਧੰਨਵਾਦ ਜੀ।